ਘਰ ਦੇ ਬਾਹਰ ਖੜੀ ਕਾਰ ਨੂੰ ਪੈਟਰੋਲ ਪਾ ਕੇ ਲਾ ਦਿੱਤੀ ਅੱਗ। ਸ਼ਰਾਰਤੀ ਅਨਸਰ ਆਏ ਸਨ ਮੋਟਰਸਾਈਕਲ ਤੇ ਹੋ ਕੇ ਸਵਾਰ, ਸੀਸੀਟੀਵੀ ਕੈਮਰੇ 'ਚ ਹੋਏ ਕੈਦ। ਲੁਧਿਆਣਾ 'ਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਘਰ ਦੇ ਬਾਹਰ ਖੜੀ ਕਾਰ ਤੇ ਪੈਟਰੋਲ ਪਾ ਕੇ ਅੱਗ ਲਗਾਉਣ ਦਾ ਸਮਾਚਾਰ ਸਾਹਮਣੇ ਆਇਆ ਹੈ। ਇਹ ਘਟਨਾ ਜਮਾਲਪੁਰ 'ਚ ਵਾਪਰੀ ਹੈ। ਪੀੜਤ ਸੁਖਵਿੰਦਰ ਨੇ ਦੱਸਿਆ ਕਿ ਕਰੀਬ ਰਾਤ ਸਾਢੇ ਗਿਆਰਾਂ ਤੋਂ ਬਾਅਦ ਕੁਝ ਅੱਠ ਦੇ ਕਰੀਬ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸ਼ਰਾਰਤੀ ਅਨਸਰਾਂ ਵੱਲੋਂ ਪਹਿਲਾਂ ਉਸ ਦੀ ਗੱਡੀ ਦੀ ਭੰਨਤੋੜ ਕੀਤੀ ਤੇ ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ ਤੇ ਬਾਅਦ ਵਿੱਚ ਗੱਡੀ ਨੂੰ ਅੱਗ ਲਾ ਦਿੱਤੀ। ਉਹਨਾਂ ਦੱਸਿਆ ਕਿ ਉਹਨਾਂ ਨੇ ਇਹ ਗੱਡੀ ਕਰੀਬ ਚਾਰ ਮਹੀਨੇ ਪਹਿਲਾਂ ਹੀ ਖਰੀਦੀ ਸੀ। ਉਹਨਾਂ ਵੱਲੋਂ ਰੌਲਾ ਪਾਉਣ ਤੇ ਮੁਹੱਲਾ ਵਾਸੀ ਇਕੱਠੇ ਹੋਣ ਤੋਂ ਬਾਅਦ ਸ਼ਰਾਰਤੀ ਅਨਸਰ ਉੱਥੋਂ ਫਰਾਰ ਹੋ ਗਏ। ਸੁਖਵਿੰਦਰ ਨੇ ਇਸ ਘਟਨਾ ਦੀ ਇਤਲਾਹ ਸੰਬੰਧਿਤ ਥਾਣੇ ਨੂੰ ਦੇ ਦਿੱਤੀ ਅਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਮੇਰਾ ਨਾਮ ਮਿੱਕੀ ਹੈ ਜੀ।
ਭਾਜੀ, ਕੀ ਹੋਇਆ ਇੱਥੇ ਗੱਡੀ ਨੂੰ ਅੱਗ ਲੱਗੀ?
ਗੱਡੀ ਨੂੰ ਜੀ ਇੱਧਰੋਂ ਅੱਠ ਦਸ ਬੰਦੇ ਆਏ ਆ ਜੀ।
ਕਦੋਂ ਦੀ ਗੱਲ ਹੈ?
ਇਹ ਰਾਤੀ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ। ਅਸ ਹਾਂਜੀ।
ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ? ਕਿਸ ਤਰ੍ਹਾਂ ਪਤਾ ਲੱਗਿਆ?
ਅਸੀਂ ਬਾਹਰ ਹੀ ਅੰਦਰ ਅੰਦਰ ਸੀਗੇ ਜੀ, ਅੰਦਰੋਂ ਬਾਹਰ ਆ ਕੇ ਦੇਖਿਆ ਅੱਗ ਲੱਗੀ ਹੋਈ ਗੱਡੀ ਦੇ ਵਿੱਚ ਜੀ।
ਅੱਛਾ ਜੀ।
ਉੱਪਰੋਂ ਦੀ ਮੁੰਡਿਆਂ ਨੇ ਪਾਣੀ ਪਾਇਆ ਅਤੇ ਮੁਹੱਲੇ ਵਾਲਿਆਂ ਨੇ ਪਾਣੀ ਪਾਇਆ ਜੀ ਗੱਡੀ ਦੇ ਵਿੱਚ ਜੀ।
ਅੱਛਾ ਜੀ। ਕਿੰਨੇ ਕੁ ਮੁੰਡੇ ਸੀਗੇ ਪਤਾ ਲੱਗਿਆ?
ਅੱਠ ਤੋਂ ਦਸ ਜਾਣੇ ਮੁੰਡੇ ਸੀਗੇ ਜੀ।
ਕੀ ਕਿਸ ਚੀਜ਼ ਨਾਲ ਅੱਗ ਲਗਾਈ ਗਈ?
ਹਾਂਜੀ, ਪੈਟਰੋਲ ਨਾਲ ਜੀ।
ਅੱਗ ਕਿਸ ਚੀਜ਼ ਨਾਲ? ਅੱਛਾ ਜੀ, ਹੁਣ ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ ਮਹੱਲੇ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋਈ?
ਇਹੀ ਹੈ ਜੀ, ਉਹ ਆ ਕੇ ਪੁਲਿਸ ਦੇਖੇ ਜੀ ਬਸ ਜੀ, ਮੁਹੱਲੇ ਦੇ ਵਿੱਚ ਹੋਰ ਨਾ ਕੁਛ ਕਾਰਾ ਨਾ ਕਰਨ ਮੁੰਡੇ ਜੀ, ਅਣਪਛਾਤੇ ਮੁੰਡੇ ਸੀਗੇ ਜੀ, ਅੱਠ ਤੋਂ ਦਸ ਮੁੰਡੇ ਸੀਗੇ ਜੀ।
ਅੱਛਾ ਜੀ। ਓਕੇ ਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਗੁਰਮੀਤ ਕੌਰ ਹੈ। ਰਾਤੀ ਸਾਡੀ ਗੱਡੀ 'ਤੇ ਪਹਿਲਾਂ ਵਾਰਦਾਤ ਹੋਈ ਹੈ। ਪਹਿਲਾਂ ਉਹਨਾਂ ਨੇ ਗੱਡੀ ਨੂੰ ਮਾਰਿਆ, ਭੰਨਿਆ, ਸਾਰਾ ਕੁਛ ਕੀਤਾ, ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ।
ਅਸੀਂ ਦੇਖਦੇ ਪਏ ਸੀਗੇ, ਅਸੀਂ ਦੇਖ ਮੈਂ ਬਾਰੀ ਵਿੱਚੋਂ ਦੇਖਦੀ ਪਈ ਸੀ ਜਦੋਂ ਉਹਨਾਂ ਨੇ ਭੰਨੀ ਗੱਡੀ।
ਕਿੰਨੇ ਬੰਦੇ ਸੀਗੇ ਜੀ?
ਅਹ ਦੋ ਦੋ ਬਾਈਕ ਸੀਗੇ, ਇੱਕ ਐਕਟਿਵਾ ਸੀਗੀ, ਤਿੰਨ ਤਿੰਨ ਬੰਦੇ ਸੀਗੇ ਤਿੰਨਾਂ ਤਿੰਨਾਂ ਤੇ। ਤੇ ਜਦੋਂ ਮੈਂ ਰੌਲਾ ਪਾਇਆ ਕਿ ਸਾਡੀ ਗੱਡੀ ਭ- ਇਹਨਾਂ ਨੇ ਇਹ ਬੈਠ ਟੀਵੀ ਦੇਖਦੇ ਪਏ ਸੀ, ਮੈਂ ਕਿਹਾ ਕਿ ਸਾਡੀ ਗੱਡੀ ਭੰਨਦੇ ਪਏ ਨੇ ਕੋਈ। ਇੰਨੀ ਦੇਰ ਨੂੰ ਪਤਾ ਨਹੀਂ ਉਹਨਾਂ ਨੇ ਮੇਰੀ ਆਵਾਜ਼ ਸੁਣੀ ਜਾਂ ਮੈਨੂੰ ਦੇਖਿਆ ਉਹਨਾਂ ਨੇ, ਇੰਨੇ ਨੂੰ ਉਹ ਬ- ਪੈਟਰੋਲ ਦੀ ਪੰਜ ਲੀਟਰ ਦੀ ਕੈਨੀ ਸੀ, ਉਹਨਾਂ ਦੇ ਵਿੱਚ ਸਿੱਟੀ, ਤੀਲੀ ਲਾਈ ਤੇ ਫਟਾਫਟ ਚਲੇ ਗਏ ਉਹ।
ਭੱਜ ਗਏ ਜੀ?
ਹਾਂਜੀ, ਤੇ ਮਹੱਲੇ ਵਾਲਿਆਂ ਨੇ ਰੌਲਾ ਪਾਇਆ, ਸਾਨੂੰ ਆਵਾਜ਼ਾਂ ਮਾਰੀਆਂ, ਬਟ ਮੈਂ ਇਹਨਾਂ ਨੂੰ ਰੋਕਿਆ ਸੀ ਕਿ ਅਸੀਂ ਬਾਹਰ ਨਹੀਂ ਜਾਣਾ, ਕੱਲ੍ਹ ਸਾਡੇ ਤੇ ਕੋਈ ਅਟੈਕ ਹੋ ਸਕਦਾ। ਤੇ ਲੋਕਾਂ ਨੇ ਸਾਰਿਆਂ ਨੇ ਦੇਖਿਆ, ਸਾਰਿਆਂ ਨੇ ਪਾਣੀ ਪਾਇਆ, ਅੱਗ ਬੁਝਾਈ ਆ। ਅਸੀਂ ਉਨੀ ਦੇਰ ਨੂੰ ਬਾਹਰ ਆ ਚੁੱਕੇ ਸੀ, ਸਾਰਿਆਂ ਨੇ ਅੱਗ ਬੁਝਾਈ ਆ, ਸਾਰੇ ਮਹੱਲੇ ਵਾਲਿਆਂ ਨੇ ਰਲ ਕੇ ਪਾਣੀ ਪੂਣੀ ਪਾਇਆ। ਤੇ ਜਦੋਂ ਅਸੀਂ ਬਾਹਰ ਆਏ ਆ, ਸਾਰੇ ਮਹੱਲੇ ਵਾਲੇ ਇੱਥੇ ਹੀ ਸੀਗੇ, ਸਭ ਨੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹ ਮਚਾ ਅੱਜ ਤਾਂ ਇਹ ਮੇਰੇ ਹਸਬੈਂਡ ਘਰੇ ਸੀਗੇ, ਗੱਡੀ ਤੇ ਅਟੈਕ ਹੋਇਆ, ਕੱਲ੍ਹ ਨੂੰ ਇਹ ਲੇਟ ਫੇਟ ਘਰੇ ਆਉਂਦੇ, ਮੈਂ ਇਕੱਲੀ ਹਾਂ, ਬੱਚੇ ਨੇ, ਅਸੀਂ ਸੇਫ ਨਹੀਂ ਹੈਗੇ, ਬੱਚੇ ਗਲੀ 'ਚ ਖੇਡ ਨਹੀਂ ਸਕਦੇ। ਮੈਂ ਅਸੀਂ ਕਿੰਨਾ ਕੁ ਧਿਆਨ ਰੱਖਾਂ ਬੱਚਿਆਂ ਦਾ।
ਧੰਨਵਾਦ। ਭਾਜੀ, ਕੀ ਨਾਮ ਹੈ ਜੀ? ਕੀ ਮਾਮਲਾ ਹੋਇਆ ਜੀ?
ਸੁਖਵਿੰਦਰ ਸਿੰਘ ਮੇਰਾ ਨਾਂ ਹੈ ਜੀ। ਇੱਥੇ ਐਮ ਆਈ ਜੀ ਫਲੈਟ ਅੱਠ ਸੌ ਅਠਤਾਲੀ 'ਚ ਮੈਂ ਰਹਿੰਦਾ। ਰਾਤ ਅਸੀਂ ਸੁੱਤੇ ਹੋਏ ਸੀਗੇ, ਕਰੀਬ ਸਾਢੇ ਗਿਆਰਾਂ ਤੋਂ ਬਾਅਦ ਦਾ ਟਾਈਮ ਹੈ। ਜੋ ਸੀ ਸੀ ਟੀ ਵੀ ਫੁਟੇਜ ਸਾਡੇ ਦੇਖਣ ਨੂੰ ਮਿਲੀ ਹੈ, ਉਹਦੇ 'ਚ ਤਿੰਨ ਬੰਦੇ, ਮਤਲਬ ਤਿੰਨ ਮੋਟਰਸਾਈਕਲ ਅਤੇ ਕਰੀਬ ਅੱਠ ਦਸ ਬੰਦੇ ਆਏ ਨੇ। ਆਉਂਦੇ ਉਹਨਾਂ ਨੇ ਪਹਿਲਾਂ ਗੱਡੀ ਤੋੜਨੀ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਗੱਡੀ ਤੋੜ ਕੇ ਮੇਰਾ ਨਾਮ ਲੈ ਕੇ ਗਾਲਾਂ ਵੀ ਕੱਢਦੇ ਸੀ, ਮੇਰੇ ਗੇਟ 'ਤੇ ਹਮਲਾ ਕੀਤਾ।
ਕੀ ਨਾਮ ਲਿਆ?
ਕੁਝ ਬੰਦੇ ਮੇਰੇ ਘਰ ਨੂੰ ਵੜਨ ਨੂੰ ਕਰਦੇ ਸੀ, ਕੁਝ ਬੰਦੇ ਗੱਡੀ ਤੋੜ ਰਹੇ ਸੀ।
ਜੀ ਜੀ
ਮੇਰਾ ਨਾਮ, ਛੋਟਾ ਨਾਮ ਸ਼ੇਰੂ ਹੈ, ਉਸ ਨਾਮ ਤੋਂ ਲੈ ਕੇ, ਮਤਲਬ ਮੇਰਾ ਨਾਮ ਲੈ ਕੇ ਗਾਲਾਂ ਕੱਢਦੇ ਪਏ ਸੀ। ਮੇਰੇ ਬੱਚੇ ਬਹੁਤ ਛੋਟੇ ਸੀ, ਘਰ ਦੇ ਬਹੁਤ ਜ਼ਿਆਦਾ ਡਰ ਗਏ ਸੀ, ਪੈਨਿਕ ਹੋ ਗਏ ਸੀ।
ਓਕੇ
ਮੈਂ ਉਹਨਾਂ ਨੂੰ ਸੰਭਾਲ ਰਿਹਾ ਸੀ ਅਤੇ ਇੰਨੇ ਬੰਦਿਆਂ 'ਚ ਮੈਂ ਬਾਹਰ ਆ ਵੀ ਨਹੀਂ ਸਕਦਾ ਸੀ। ਅਸੀਂ ਜਿੰਨੀ ਦੇਰ ਨੂੰ ਕੁਝ ਸਮਝ ਪਾਉਂਦੇ, ਗੇਟ ਤੱਕ ਪਹੁੰਚਦੇ, ਉਨੀ ਦੇਰ ਤੱਕ ਉਹ ਗੱਡੀ ਦੇ ਤੋੜ ਭੰਨ ਕਰਕੇ ਉਹਦੇ 'ਚ ਪੈਟਰੋਲ ਦੀ ਪੰਜ ਲੀਟਰ ਦੀ ਕੈਨੀ ਤੇਲ ਦੀ ਜੋ ਵਿੱਚ ਪਈ ਹੈ, ਅੱਗ ਲਾਤੀ। ਅੱਗ ਲਾ ਕੇ ਵੀਡੀਓ ਬਣਾਉਂਦੇ ਪਏ ਸੀ, ਜੋ ਮੇਰੇ ਮੁਹੱਲੇ ਵਾਲਿਆਂ ਨੇ ਵੀ ਦੇਖਿਆ।
ਓਕੇ। ਕਿਸੇ ਨੇ ਬੁਝਾਈ ਅੱਗ?
ਉਸ ਤੋਂ ਬਾਅਦ ਮੇਰੇ ਸਾਰੇ ਮੁਹੱਲੇ ਵਾਲਿਆਂ ਨੇ, ਕਿਸੇ ਨੇ ਕੋਠੇ ਤੋਂ ਪਾਈਪ ਪਾਣੀ ਲਾ ਕੇ, ਕਿਸੇ ਨੇ ਬਾਲਟੀਆਂ ਭਰ ਕੇ, ਸਾਰੇ ਮੁਹੱਲੇ ਵਾਲਿਆਂ ਨੇ ਅੱਗ ਬੁਝਾਈ ਹੈ।
ਓਕੇ ਜੀ। ਕੋਈ ਪੁਲਿਸ ਕੰਪਲੇਂਟ ਕੀਤੀ?
ਅਤੇ ਉਸ ਤੋਂ ਬਾਅਦ ਅੱਗ ਤਾਂ ਬੁਝ ਗਈ। ਫਿਰ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ, ਕਰੀਬ ਬਾਰਾਂ ਕੁ ਵਜੇ ਦਾ ਟਾਈਮ ਸੀਗਾ। ਡੇਢ ਘੰਟੇ ਬਾਅਦ ਪ੍ਰਸ਼ਾਸਨ ਨੇ ਇੱਕ ਬੰ ਪੀ ਸੀ ਆਰ ਭੇਜਿਆ, ਕਰੀਬ ਸਾਢੇ ਬਾਰਾਂ, ਸਾਢੇ ਇੱਕ, ਸਵਾ ਇੱਕ ਵਜੇ ਦਾ ਟਾਈਮ ਹੈ ਜੀ।
ਓਕੇ
ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮੁਆਇਨਾ ਕੀਤਾ, ਫੋਟੋਆਂ ਲਈਆਂ, ਫੋਟੋ ਫੋਟੋ ਬਣਾਈਆਂ ਉਹਨਾਂ ਨੇ, ਆਪਣੇ ਏਐਸਆਈ ਸਾਹਿਬ ਨੂੰ ਜੋ ਰਿਪੋਰਟ ਕਰਨੀ ਸੀ ਕਰਤੀ।
ਜੀ।
ਅਸੀਂ ਸਵੇਰੇ ਸੀ ਸੀ ਟੀ ਵੀ ਫੁਟੇਜ ਕਢਾ ਕੇ ਮੋਤੀ ਨਗਰ ਥਾਣਾ ਸਾਡੇ ਮੁਹੱਲੇ ਨੂੰ ਪੈਂਦਾ, ਅਸੀਂ ਉੱਥੇ ਚਲੇ ਗਏ।
ਠੀਕ ਹੈ ਜੀ।
ਮੋਤੀ ਨਗਰ ਜਾ ਕੇ ਸਾਨੂੰ ਅਸੀਂ ਆਪਣੀ ਰਿਪੋਰਟ ਕਰਾਈ ਦਰਜ, ਅਤੇ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ।
ਕੋਈ ਮੌਕਾ ਦੇਖਣ ਆਇਆ?
ਮੌਕਾ ਦੇਖਣ ਕਹਿ ਕੇ ਗਏ ਨੇ ਵੀ ਅਸੀਂ ਉੱਥੇ, ਸਾਨੂੰ ਏਐਸਆਈ ਸਾਹਿਬ ਮਿਲੇ ਸੀਗੇ ਅਤੇ ਉਹ ਕਹਿੰਦੇ ਜੀ ਵੀ ਆਪਣਾ ਅਸੀਂ ਆ ਰਹੇ ਮੌਕਾ ਦੇਖਣ।
ਓਕੇ। ਜਿਨ੍ਹਾਂ ਨੇ ਵਾਰਦਾਤ ਕੀਤੀ, ਟੋਟਲ ਕਿੰਨੇ ਕੁ ਬੰਦੇ ਸੀਗੇ ਦੇਖੇ?
ਅੱਠ ਤੋਂ ਦਸ ਬੰਦੇ ਜੀ, ਮੈਂ ਤੁਹਾਨੂੰ ਉਹਦੀ ਸੀ ਸੀ ਟੀ ਵੀ ਫੁਟੇਜ ਦੇ ਦਾਂਗਾ।
ਓਕੇ।
ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਕੋਲੋਂ, ਪੁਲਿਸ ਕੋਲੋਂ ਕੀ ਮੰਗ ਹੈ?
ਮੰਗ ਇਹੀ ਹੈ ਜੀ ਕਿ ਮੇਰੇ ਘਰ ਤੇ ਹਮਲਾ ਹੋਇਆ, ਜੋ ਮੇਰੀ ਗੱਡੀ ਦੀ ਹਾਲਤ ਹੈ, ਆਹ ਦੇਖੋ, ਇਹਦੇ 'ਚ ਕੈਨੀ ਪਈ ਹੈ ਪੰਜ ਲੀਟਰ ਦੀ, ਆਹ ਦੇਖੋ, ਆਹ ਕੈਨੀ ਪਈ ਹੈ ਜੀ ਪੰਜ ਲੀਟਰ ਦੀ। ਜੋ ਮੇਰੀ ਗੱਡੀ ਦੀ ਹਾਲਤ ਹੈ, ਅਗਰ ਮੈਂ ਹੋਵਾਂ ਉਹਦੀ ਜਗ੍ਹਾ ਤੇ ਬਾਹਰ, ਜਿੱਦਾਂ ਮੈਂ ਦੂਰ ਜਾਂਦਾ ਕੰਮ ਕਰਨ, ਹੈ ਨਾ, ਕੱਲ੍ਹ ਨੂੰ ਇਹ ਮੇਰੇ ਨਾਲ ਕੁਛ ਇੱਦਾਂ ਦਾ ਕਰ ਦੇਣ, ਬਹੁਤ ਛੋਟੇ ਬੱਚੇ ਹੈ। ਸਰ, ਮੈਨੂੰ ਗੱਡੀ ਮੈਂ ਬੇਟੇ ਦੇ ਬਰਥਡੇ 'ਤੇ ਲਈ ਹੈ ਜੀ, ਨੌਵੇਂ ਮਹੀਨੇ ਦੀ ਗੱਲ ਹੈ, ਚਾਰ ਕੁ ਮਹੀਨੇ ਅਰਾਊਂਡ ਹੋਏ ਹੈ। ਅਤੇ ਮਤਲਬ ਸਵੇਰ ਦਾ ਅਸੀਂ ਉਡੀਕਦੇ ਪਏ ਹਾਂ ਕਿ ਪ੍ਰਸ਼ਾਸਨ ਆਏਗਾ, ਆ ਕੇ ਕੋਈ ਸੁਣਵਾਈ ਕਰੇਗਾ। ਹਜੇ ਤੱਕ ਮੇਰੀ ਰਿਪੋਰਟ ਹੀ ਸਿਰਫ ਲਿਖੀ ਗਈ ਹੈ, ਉਹ ਅਜੇ ਐਫ ਆਈ ਆਰ ਵੀ ਨਹੀਂ ਹੋਈ।
ਓਕੇ।
ਅਤੇ ਮੈਂ ਇੰਸ਼ੋਰੈਂਸ ਕੰਪਨੀ ਨਾਲ ਗੱਲ ਕੀਤੀ ਹੈ ਕਿ ਮੈਨੂੰ ਗੱਡੀ ਦਾ ਕਲੇਮ ਮਿਲਦਾ, ਉਹ ਕਹਿੰਦੇ ਜੀ ਐਫ ਆਈ ਆਰ ਹੋਊਗੀ ਤਾਂ ਤੁਹਾਨੂੰ ਇੰਸ਼ੋਰੈਂਸ ਮਿਲੂਗੀ।
ਤੇ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿੰਦੀ ਅਸੀਂ ਆ ਕੇ ਮੌਕਾ ਦੇਖਾਂਗੇ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਅਜੇ ਤੱਕ।
ਤੇ ਹਜੇ ਤੱਕ ਆਈ?
ਆਹ ਸਾਡੀ ਪ੍ਰਸ਼ਾਸਨ ਦੀ ਤੇਜ਼ੀ ਹੈ।
ਕੀ ਨਾਮ
ਹਾਂਜੀ, ਅਸੀਂ ਮਹੱਲਾ ਨਿਵਾਸੀ ਆ। ਮੇਰਾ ਨਾਮ ਰਾਣੀ ਆ, ਵੈਸੇ ਮੈਨੂੰ ਹਰਮੀਤ ਮਨੂਰ ਕਹਿੰਦੇ ਆ। ਇਹ ਸਾਡੇ ਗਵਾਂਢੀ ਹੈਗੇ ਆ। ਅਸੀਂ ਤਾਂ ਸੋ ਗਏ ਸੀਗੇ ਵੀਰੇ, ਠੀਕ ਹੈ। ਤੇ ਸਾਢੇ ਕੁ ਗਿਆਰਾਂ ਵਜੇ ਦੀ ਸ਼ਾਇਦ ਗੱਲ ਆ, ਨੇਹਾ ਭਾਬੀ ਨੇ ਰੋਲਾ ਪਾਇਆ ਕਿ ਨਾ ਕਰੋ, ਨਾ ਕਰੋ।
ਕਿੰਨੇ ਵਜੇ ਦੀ ਗੱਲ ਹੈ?
ਇਸ ਤੋਂ ਬਾਅਦ ਸਾਨੂੰ ਕੁਝ ਕਲੀਅਰ ਨਹੀਂ ਹੈਗਾ। ਆਏ ਆ ਅਸੀਂ, ਮੇਰੀ ਆਪਣੀ ਵੀ ਹਾਰਟ ਬੀਟ ਵੱਧਦੀ ਆ, ਮੇਰੇ ਹਸਬੰਡ ਮੇਰੇ ਨਾਲ ਹੀ ਉੱਪਰ ਲੈ ਗਏ ਤੇ ਇਹਨਾਂ ਨਾਲ ਅੱਜ ਹੋਇਆ। ਦੇਖੋ, ਨਿੱਕੇ ਨਿੱਕੇ ਬੱਚੇ ਆ, ਹਾਦਸਾ ਦਾ ਹਾਦਸਾ ਹੀ ਆ। ਅਗਰ ਗੁੰਡਾਗਰਦੀ ਇੰਨੀ ਵੱਧ ਜੂਗੀ ਤਾਂ ਸਾਡੇ ਵਰਗੇ ਲੇਡੀਜ਼ ਜਾਂ ਬੱਚਿਆਂ ਦਾ ਨਿਕਲਣਾ ਤਾਂ ਘਰੋਂ ਮੁਸ਼ਕਿਲ ਆ, ਠੀਕ ਹੈ ਜੀ।
ਕੀ ਕੀਤਾ ਉਹਨਾਂ ਨੇ ਜੀ ਆਪ?
ਮੈਂ ਮੀਨਸ ਦੇਖਿਆ ਕੁਛ ਨਹੀਂ। ਗੱਡੀ ਨੂੰ ਅੱਗ ਲੱਗੀ ਹੋਈ ਸੀ ਜਦੋਂ ਅਸੀਂ ਨੀਚੇ ਆਏ ਆ।
ਹੋਇਆ ਤਾਂ ਪਤਾ?
ਪਾਣੀ ਸਾਰੇ ਪਾ ਰਹੇ ਸੀ ਉੱਪਰ, ਉਹਨਾਂ ਨੇ ਵੀ ਪਾਈਪ ਲਗਾਈ ਸੀ, ਪਾਣੀ ਪਾ ਰਹੇ ਸੀਗੇ ਸਾਰੇ ਜਾਣੇ, ਠੀਕ ਹੈ।
ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਮੰਗ ਇਹੀ ਹੈਗੀ ਆ, ਇੱਕ ਤਾਂ ਸਾਡੇ ਸਾਰੇ ਮਹੱਲੇ ਨੂੰ ਸੇਫਟੀ ਦਿੱਤੀ ਜਾਵੇ, ਕਿਉਂਕਿ ਹਰੇਕ ਕਿਸੇ ਦੇ ਘਰੇ ਬੱਚੇ ਹੈਗੇ ਆ, ਠੀਕ ਹੈ ਜੀ। ਅੱਜ ਸ਼ੇ- ਸ਼ੇਰੂ ਵੀਰ ਜੀ ਨਾਲ ਹੋਇਆ ਵਾ। ਕੋਈ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਕਹੂੰਗੀ ਮੈਂ ਤਾਂ। ਜਿਨ੍ਹਾਂ ਦੇ ਪਰਚੇ ਕਰਨੇ ਆ, ਉਹਨਾਂ ਦੇ ਪਰਚੇ ਨਹੀਂ ਹੁੰਦੇ, ਸਾਡੇ ਵਰਗੇ ਗਰੀਬਾਂ ਦੇ ਨਜਾਇਜ਼ ਪਰਚੇ ਹੁੰਦੇ ਆ।
ਤੇ ਹੁਣ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਆ ਤੇ ਮੋਤੀ ਨਗਰ ਥਾਣੇ ਦਾ ਅਸੀਂ ਬਾਈਕਾਟ ਕਰਦੇ ਆ। ਮੈਨੂੰ ਨਹੀਂ ਪਤਾ ਮੇਰੇ ਨਾਲ ਕੋਈ ਖੜਾ ਨਹੀਂ ਖੜਾ, ਇਹ ਮੈਂ ਸਾਰਾ ਕੁਝ ਆਪਣੇ ਦਮ ਤੇ ਕਹਿ ਰਹੀ ਆ, ਠੀਕ ਹੈ ਜੀ।
ਠੀਕ ਹੈ ਜੀ।
ਕਿਉਂਕਿ ਸ- ਬੱਚਿਆਂ ਕਰਕੇ ਅੱਗੇ ਵੀਰਾ ਕਈ ਵਾਰ ਦੋ ਦੋ ਵਜੇ ਤੱਕ ਗੱਡੀ 'ਚ ਬੈਠਾ ਹੁੰਦਾ।
ਨਹੀਂ, ਅੱਗੇ ਵੀ ਇੱਦਾਂ ਦੀ ਮਹੱਲੇ 'ਚ ਕੋਈ ਵਾਰਦਾਤ
ਹੁੰਦੀ ਉਧਰ ਵੀ ਹੋਈ ਆ ਜੀ ਲੋਹੜੀ ਤੋਂ ਇੱਥੇ ਵੀਰੇ ਹੁੰਦਾ ਰਹਿੰਦਾ ਸਿਸਟਮ ਇਹ ਵਾਲਾ।
ਜੀ? ਤੇ ਪੁਲਿਸ
ਕੋਈ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ, ਪੈਸੇ ਖਾਂਦੇ ਆ, ਬਹਿ ਜਾਂਦੇ ਆ, ਗਰੀਬਾਂ ਨਾਲ ਧੱਕਾ ਹੁੰਦਾ ਵਾ।